ਤੇ ਭਰਾਵੋ, ਅੱਜ ਆਪਾਂ ਕਰ ਰਹੇ ਹਾਂ ਡਿਸਕੋ, ਕਹਿਣ ਦਾ ਭਾਵ ਕਣਕ ਦਾ ਛਿੱਟਾ। ਭਰਾਵੋ, 826 ਕਣਕ ਬੀਜੀ ਵੀ ਸੀਗੀ, ਤਾਂ ਅਸੀਂ 826 ਦੇ ਵਿੱਚ ਜਿੱਥੇ ਦੈੜ ਪੈ ਗਏ ਉੱਥੇ ਹੁਣ ਡਿਸਕੋ ਚੱਲ ਰਿਹਾ, ਕਹਿਣ ਦਾ ਭਾਵ ਵੀ ਦਾਣੇ ਦਾ ਪਾਣੀ ਦੇ ਵਿੱਚ ਛਿੱਟਾ ਮਾਰ ਰਹੇ ਹਾਂ। ਤੇ ਭਰਾਵੋ, ਨਾਲ ਦੀ ਨਾਲ ਚੱਲ ਰਿਹਾ ਡਿਸਕੋ ਡਾਂਸ, ਇੱਧਰ ਵਿਆਹ ਵੀ ਚੱਲ ਰਿਹਾ ਨਾਲ ਦੀ ਨਾਲ। ਇੱਧਰੋਂ ਮੈਂ ਤੇ ਗੋਬਿੰਦਾ ਸਾਡਾ ਇੱਧਰ ਡਿਸਕੋ ਚੱਲ ਰਿਹਾ। ਇਹ ਖੇਤਾਂ ਦੇ ਵਿੱਚ ਆਪਾਂ 01 ਬੀਜ ਲਾਇਆ ਵਾ ਸੀਗਾ। ਉਹ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਟਾਈਮ ਤਾਂ ਲੈ ਲੈਂਦਾ ਉਹ ਪੂਛਾ ਜਿੰਨਾ, ਪਰ ਭਰਾਵੋ ਉਹਦਾ ਝਾੜ ਸੀਗਾ ਜਿਹੜਾ ਉਹ 6.5 ਕੁਆਂਟਲ ਦੇ ਨਜ਼ਦੀਕ ਸੀਗਾ। ਵੀ ਝਾੜ ਤਾਂ ਉਹਦਾ ਪੂਰਾ ਸਿਰੇ ਸੀਗਾ, ਪਰ ਟਾਈਮ ਪੂਛਾ ਜਿੰਨਾ ਲੈ ਜਾਂਦਾ ਸੀ। ਐਤਕੀ ਤਾਂ ਹੁਣ ਤਾਂ ਇਹ ਵੀ ਪਹਿਲਾਂ DAP ਕੀਮਤੀ ਹੋਇਆ ਪਿਆ ਸੀਗਾ, DAP ਦਾ ਤਾਂ ਲੱਗ ਗਿਆ ਜ਼ੋਰ, ਕਣਕਾਂ ਕੁਣਕਾਂ ਬੀਜ ਗਈਆਂ ਤੇ ਹੁਣ ਇਹਦੀ ਬਾਈ ਬਹੁਤ ਮੰਗ ਪੈ ਗਈ। ਹੁਣ ਵੀ 4.75 ਕਿੱਲੇ ਵਾਲੀ 'ਚ ਕਿੰਨੀ ਸਰਕੋਰ ਪੈਣੀ ਆ, 6.25 ਵਾਲੀ 'ਚ ਕਿੰਨੀ ਸਰਕੋਰ ਪੈਣੀ ਆ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਤੇ ਬਾਕੀ ਆਹ ਕਣਕ 'ਚ ਤੇ ਜਿਹੜੀ ਕਣਕ ਫਕੀਰਾ ਤੇ ਬੰਕਰ ਕਰੀ ਆ, ਉਹਦੇ 'ਚ ਵੀ ਫਰਕ ਦਿਖਾਵਾਂਗੇ, ਉਹ ਵੀ। ਲੋ ਵੀ ਜਟੋ, ਲੱਗਿਆ ਰੇਹ ਪਾਉਣ ਤੇ ਆਸਤਰ ਸ਼ਾਸਤਰ ਭਰਾਵੋ ਆਪਾਂ ਚੱਕ ਲਏ। ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਬਲੌਗ ਦੇ ਵਿੱਚ ਸਵਾਗਤ ਆ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਭਰਾਵੋ, ਅੱਜ ਆਪਾਂ ਕਰ ਰਹੇ ਹਾਂ ਡਿਸਕੋ, ਕਹਿਣ ਦਾ ਭਾਵ ਕਣਕ ਦਾ ਛਿੱਟਾ। ਭਰਾਵੋ, 826 ਕਣਕ ਬੀਜੀ ਵੀ ਸੀਗੀ, ਤਾਂ ਅਸੀਂ 826 ਦੇ ਵਿੱਚ ਜਿੱਥੇ ਦੈੜ ਪੈ ਗਏ ਉੱਥੇ ਹੁਣ ਡਿਸਕੋ ਚੱਲ ਰਿਹਾ, ਕਹਿਣ ਦਾ ਭਾਵ ਵੀ ਦਾਣੇ ਦਾ ਪਾਣੀ ਦੇ ਵਿੱਚ ਛਿੱਟਾ ਮਾਰ ਰਹੇ ਹਾਂ। ਤੇ ਕਣਕ ਤੁਸੀਂ ਦੇਖ ਸਕਦੇ ਹੋ ਖੜੀ ਆ ਬਹੁਤ ਟੌਪ ਦੀ। ਕਣਕ ਨੂੰ ਭਰਾਵੋ ਅੱਜ 30 ਦਿਨ ਦੀ ਹੋ ਗਈ, ਪਿਛਲੇ 13 ਤਰੀਕ ਨੂੰ ਕਣਕ ਬੀਜੀ ਵੀ ਸੀਗੀ ਤੇ ਅੱਜ ਦੁਬਾਰੇ ਮੁੜ 13 ਹੋ ਗਈ ਤੇ 13 ਦਸੰਬਰ ਨੂੰ। ਤੇ ਕਣਕ ਨੂੰ ਹਲੇ ਵੀ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਦੀ ਹਲੇ ਲੋੜ ਨਹੀਂ ਸੀਗੀ, ਪਰ ਜਿਹੜੇ ਹਿਸਾਬ ਨਾਲ ਪਸ਼ਵਾ ਚੱਲ ਰਹੀ ਆ ਕਈ ਦਿਨਾਂ ਤੋਂ, ਤਾਂ ਕਣਕ ਦੇ ਵਿੱਚ ਆਪਾਂ ਨੂੰ ਭਰਾਵੋ ਪਾਣੀ ਲਾਉਣ ਦੀ ਜ਼ਰੂਰਤ ਪੈ ਗਈ ਆ, ਵੀ ਕਿਉਂਕਿ ਆਪਣੀ ਕਣਕ ਨਾ ਖਰਾਬ ਹੋਵੇ ਉਹਦੇ ਕਾਰਨ ਆਪਾਂ, ਕਿਉਂਕਿ ਜਿਹੜਾ ਪਸ਼ਵਾ ਉਹ ਗਿੱਲ ਸੁੱਕੀ ਜਾ ਰਹੀ ਆ, ਉਹ ਜੀਰੀ ਜਿੱਥੇ ਆਪਣੀ ਕਣਕ ਖੜੀ ਆ ਤਾਂ ਉੱਥੇ ਦੇ ਉੱਥੇ ਹੀ ਖੜੀ ਆ, ਨਾ ਵੱਧ ਰਹੀ ਆ ਨਾ ਕੁਝ ਹੋਰ ਹੋ ਰਿਹਾ, ਤਾਂ ਉਹਦੇ ਕਾਰਨ ਆਪਾਂ ਭਰਾਵੋ ਪਾਣੀ ਲਾ ਰਹੇ ਆ। ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜੇ ਕਿਆਰੇ ਦੇ ਵਿੱਚ ਖੜਨ ਦੀ ਲੋੜ ਆ ਉਹਦੇ 'ਚ ਖੜਾ ਵੀ ਰਹੇ ਆ, ਨਹੀਂ ਝਾੜੀ ਵੀ ਜਾਂਦੇ ਗਾਹਾਂ ਤੇ ਗਾਹਾਂ। ਤੇ ਇੱਧਰ ਗੋਬਿੰਦੇ ਕੀ ਕਰ ਰਿਹਾ?
ਡਿਸਕੋ ਕਰ ਰਹੀ ਹੈ ਜੀ।
ਡਿਸਕੋ ਕਰ ਰਿਹਾ। ਲਓ ਵੀ ਤੁਸੀਂ ਦੇਖ ਸਕਦੇ ਹੋ ਡਿਸਕੋ ਡਿਸਕੋ ਚੱਲ ਰਿਹਾ। ਇਹ ਨਾ ਹੋਵੇ ਕਿਤੇ ਇੱਥੇ ਹੀ ਸਾਰੇ ਦਾਣੇ ਮੁਕਾ ਦੇਵੇਂ, ਗਾਹਾਂ ਵੀ ਡਿਸਕੋ ਕਰਾ ਦੇ।
ਗਾਹਾਂ ਵੀ ਕਰਨੇ ਜੀ।
ਇਹ ਗਾਹਾਂ ਲੈ ਵੀ ਮਿੱਤਰੋ, ਗਾਹਾਂ ਹੱਲਾ ਗੁੱਲਾ ਕਰਨ ਜਾ ਰਿਹਾ ਸਾਡਾ ਨੌਜਵਾਨ। 21 ਸਾਲਾਂ ਦਾ ਚੋਬਰ ਆ, ਕਹਿੰਦੇ ਰੇਹ ਰੂ ਨੂੰ ਤਾਂ ਇਹ ਗੇੜੇ ਖਵਾ ਦਿੰਦਾ। ਤੇ ਕਣਕ ਵੀ ਕਹਿੰਦੇ ਇਹ ਨਹੀਂ ਹੈ ਜੀਰੀ ਨੇ, ਇਹਨੇ ਝਾੜ 7.25 ਕੁਆਂਟਲ ਦਾ, 7 ਕੁਆਂਟਲ ਦਾ, 6.5 ਦਾ ਵੀ ਲਿਆਂਦਾ। ਤੇ ਆਹ ਕਿਆਰਿਆਂ ਦੇ ਵਿੱਚ ਭਰਾਵੋ ਤੁਸੀਂ ਦੇਖ ਸਕਦੇ ਹੋ ਵੀ ਗਿੱਲ ਹੈਗੀ ਤੀ ਸੁੱਕੀ। ਇਹ ਕਿਆਰਿਆਂ ਦੀ ਆਪਣਾ ਤੁਸੀਂ ਪੂਰੀ ਪੂਰੀ ਜੀ ਗਿੱਲ ਸੀਗੀ, ਵੀ ਜੇ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਨੂੰ ਰੌਣੀ ਕਰਨੀ ਚਾਹੀਦੀ ਸੀਗੀ, ਪਰ ਆਪਾਂ ਕਰੀ ਨਹੀਂ ਹੈਗੀ, ਕਿਉਂਕਿ ਜੇ ਆਹ ਕਿਆਰੇ ਦੀ ਜ਼ਿਆਦਾ ਗਿੱਲ ਸੁੱਕੀ ਵੀ ਸੀਗੀ, ਇਹਦੇ 'ਚ ਥੋੜ੍ਹੀ ਜਿਹੀ ਗਿੱਲ ਹੈਗੀ ਸੀ। ਇਹਦਾ ਗਿੱਲ ਉੜਨ ਦਾ ਕਾਰਨ ਕੀ ਸੀਗਾ ਵੀ ਇਹਦੇ 'ਚ 01 ਬੀਜ ਸੀਗਾ, ਪੰਜਾਬ 01 ਬੀਜ, ਜੋ ਕਿ ਮੈਂ ਤੁਹਾਨੂੰ ਪਹਿਲਾਂ ਵੀ ਬਲੌਗਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਜ਼ਿਆਦਾ ਉਹ ਕਿਉਂਕਿ ਬੀਜ ਵੀਰੇ ਪੂਛਾ ਜਿੰਨਾ ਟਾਈਮ ਲੈ ਜਾਂਦਾ ਬੀਜ, ਤਾਂ ਉਹ ਪੂਛਾ ਜਿੰਨਾ ਟਾਈਮ ਲੈ ਜਾਂਦਾ ਤਾਂ ਉਹਦਾ ਜਿਹੜਾ ਨਾੜ ਸੀਗਾ ਉਹ ਹਰਾ ਹੀ ਰਹਿੰਦਾ ਸੀਗਾ। ਅਤੇ ਆਪਾਂ ਉਹਨੂੰ ਪਾਣੀ ਵੀ ਬਹੁਤ ਜ਼ਿਆਦਾ ਪਛੇਤਾ ਲਾਇਆ। ਤੁਸੀਂ ਐਂ ਲਾ ਲਓ ਵੀ ਵੱਢਣ ਤੋਂ 15 ਕੁ ਦਿਨ ਪਹਿਲਾਂ ਅਸੀਂ ਪਾਣੀ ਰੋਕਿਆ ਸੀਗਾ, 14 ਕੁ ਦਿਨ ਪਹਿਲਾਂ, ਅਤੇ ਉਹਦੇ ਕਾਰਨ ਉਹਦਾ ਨਾੜ ਹਰਾ ਸੀਗਾ। ਤਾਂ ਸਾਨੂੰ ਐਂ ਸੀ ਵੀ ਕਿਤੇ ਇਹ ਗਿੱਲ ਖਿੱਚਦਾ ਨਹੀਂ ਹੈਗਾ, ਪਰ ਉਹਨੇ ਹੜੇ ਨਾਰ ਨੇ ਆਪਣਾ ਜਿਹੜਾ ਨਾੜ ਉਹਦਾ ਹਰਾ ਸੀਗਾ ਉਹਨੇ ਪੂਰੀ ਗਿੱਲ ਖਿੱਚ ਲਈ ਭਰਾਵੋ। ਅਤੇ ਥੱਲੇ ਕੁਝ ਅਸੀਂ ਲੱਗੇ ਬਾਹੀ ਕਰਨ ਤਾਂ ਬਈ ਗਿੱਲ ਵੀ ਉਹਦੀ ਕੁਛ ਨਹੀਂ ਨਿਕਲੀ ਹੈਗੀ, ਖੁਸ਼ਕ ਸੀਗੀ ਗਿੱਲ, ਪਰ ਹੈਗੀ ਤਾਂ ਜ਼ਰੂਰ ਸੀ, ਪਰ ਇੰਨੀ ਖੁਸ਼ਕ ਸੀਗੀ ਜ਼ਿਆਦਾ ਅਸੀਂ ਬਸ ਰਿਸਕ ਜਿਹਾ ਹੀ ਲਿਆ ਸੀਗਾ। ਪਰ ਤੁਸੀਂ ਦੇਖ ਸਕਦੇ ਹੋ ਵੀ ਕਣਕ ਆਪਣੀ ਵਧੀਆ ਟੌਪ ਦੀ ਨਿਕਲੀ, ਕਿਤੇ ਕਿਤੇ ਦੈੜ ਜੇ ਪਏ ਨੇ ਉਹ ਵੀ ਮਾੜੇ ਮੋਟੇ। ਅਤੇ ਬਸ ਲੋੜ ਤਾਂ ਹੈਗੀ ਨਹੀਂ ਵੈਸੇ ਛਿੱਟਾ ਮਾਰਨ ਦੀ, ਪਰ ਅਸੀਂ ਆਪਣੇ ਮਨ ਨੂੰ ਤਸੱਲੀ ਦੇਣ ਵਾਸਤੇ ਛਿੱਟਾ ਮਾਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਣਕ ਵੀ ਆਪਣੀ ਪੂਰੇ ਵਧੀਆ ਲੈਵਲ 'ਤੇ ਖੜ੍ਹੀ ਆ, ਕਣਕ ਕੋਈ ਮਾੜੀ ਨਹੀਂ ਹੈਗੀ। ਆਹ ਆਪਾਂ ਬਾਈ ਇਹਦੇ 'ਚ ਜਿਹੜਾ ਰੇਹ ਆ ਉਹ ਬਰੀਕ ਪਾ ਦਿੰਦੇ ਹੁੰਦੇ ਆ। ਤੁਸੀਂ ਦੇਖ ਸਕਦੇ ਹੋ ਵੀ ਬਰੀਕ ਰੇਹ ਆ, ਕਿਉਂਕਿ ਦਾਣੇਦਾਰ ਜੇ ਆਪਾਂ ਮੋਟਾ ਰੇਹ ਆ ਉਹ ਦੂਏ ਰੇਹ 'ਚ ਕੰਮ ਪਾਉਂਦੇ ਹੁੰਦੇ ਆਪਾਂ, ਤਾਂ ਪਹਿਲਾ ਰੇਹ ਤਾਂ ਆਪਾਂ ਦਾਣੇਦਾਰ ਜੀ ਪਾ ਦਿੰਦੇ ਹੁੰਦੇ ਆ। ਅਤੇ ਐਤਕੀ ਰੇਹ ਦੀ ਵੀ ਬਹੁਤ ਔੜ ਜਿਹੀ ਲੱਗ ਗਈ। ਤੁਸੀਂ ਦੇਖ ਸਕਦੇ ਹੋ ਵੀ ਆਪਣੇ ਜੇ ਆਪਾਂ ਕਿਸੇ ਨੂੰ ਫੋਨ ਕਰਦੇ ਸੁਸਾਇਟੀ 'ਚ, ਅਗਲਾ ਕਹਿੰਦਾ ਭਾਈ ਰੈਕ ਨਹੀਂ ਲੱਗਿਆ ਵਾ ਹੈਗਾ ਹਲੇ, ਪਰ ਆਪਾਂ ਤਾਂ ਆਪਣੀ ਕੁਆਂਟਿਟੀ ਪਹਿਲਾਂ ਹੀ ਪੂਰੀ ਕਰ ਲਈ ਸੀਗੀ। ਇੱਧਰਲੇ ਪਾਸੇ ਭਰਾਵੋ ਸੁਪਰ ਸੀਡਰ ਨਾਲ ਬੀਜੀ ਵੀ 826 ਬੀਜ ਆ, ਇੱਧਰ ਰੋਟਾਵੀਟਰ ਨਾਲ ਆ ਗਿਆ ਆਪਣਾ। ਸੁਪਰ ਸੀਡਰ ਵੀ ਕਾਮਯਾਬ ਆ, ਪਰ ਉਹ ਐਂ ਆ ਵੀ ਜਿੱਥੇ ਜਮ੍ਹਾਂ ਗਿੱਲ ਪੂਰੀ ਪੂਰੀ ਆ, ਜਿਵੇਂ ਆਹ ਖੱਤੇ ਦੇ ਵਿੱਚ ਆਪਣੀ ਗਿੱਲ ਪੂਰੀ ਪੂਰੀ ਸੀਗੀ, ਤਾਂ ਆਪਾਂ ਇਹਦੇ ਵਿੱਚ ਰੋਟਾਵੀਟਰ ਨਾਲ ਆਪਾਂ ਬੀਜਣ ਦੀ ਬਜਾਏ ਆਪਾਂ ਸੁਪਰ ਸੀਡਰ ਨਾਲ ਬੀਜ ਸਕਦੇ ਸੀਗੇ। ਕਿਉਂਕਿ ਭਰਾਵੋ ਸੁਪਰ ਸੀਡਰ 'ਚ ਐਂ ਫਾਇਦਾ ਹੁੰਦਾ ਵੀ ਇਹਦੇ ਜਿੱਥੇ ਪੋਰ ਹੁੰਦੇ ਨੇ ਉੱਥੇ ਕੱਟ ਲੱਗਿਆ ਹੁੰਦਾ ਪਿੱਛੇ ਬੇਲਰ ਵਾਲੇ ਦੇ। ਆ ਭਰਾਵੋ ਸੁਪਰ ਸੀਡਰ ਹੁੰਦਾ, ਜਿਵੇਂ ਆਪਾਂ ਕਣਕ ਜਿੱਥੇ ਜਿੱਥੇ ਇਹਦੇ ਪੋਰ ਨੇ ਉੱਥੇ ਉੱਥੇ ਉਹਦੇ ਬੇਲਰ ਦੇ ਪਿੱਛੇ ਵਾਲੇ ਪਾਸੇ ਕੱਟ ਲੱਗਿਆ ਹੋਇਆ ਹੁੰਦਾ, ਵੀ ਉਹ ਦਾਣੇ ਜਿੱਥੇ ਦਾਣੇ ਗਿਰਦੇ ਨੇ ਉਹ ਪੋਰ ਵਾਲੀ ਜਗ੍ਹਾ ਨਹੀਂ ਦੱਬਦਾ ਹੈਗਾ, ਆਲੇ ਦੁਆਲੇ ਬਈ ਦੱਬ ਦਿੰਦਾ, ਗਿੱਲ ਉੜਨ ਨਹੀਂ ਦਿੰਦਾ ਹੈਗਾ, ਪ੍ਰੈਸ ਜੀ ਕਰ ਦਿੰਦਾ ਜ਼ਮੀਨ। ਪਰ ਕਣਕ ਦਾ ਤਾਂ ਜ਼ੋਰ ਲਾ ਕੇ ਨਿਕਲਦੀ ਆ, ਪਰ ਐਂ ਆ ਵੀ ਗਿੱਲ ਨਹੀਂ ਉੱਡਦੀ ਹੈਗੀ, ਕਣਕ ਸਾਰੀ ਪੂਰੀ ਦੀ ਪੂਰੀ ਬਾਹਰ ਆ ਜਾਂਦੀ ਆ। ਤੁਸੀਂ ਦੇਖ ਵੀ ਸਕਦੇ ਹੋ ਇੱਧਰਲੇ ਪਾਸੇ ਰੋਟਾਵੀਟਰ ਨਾਲ ਕਣਕ ਬੀਜੀ ਵੀ ਆ। ਆਹ ਥੋੜ੍ਹੀ ਜਿਹੀ ਹਲੇ ਮੈਨੂੰ ਲੱਗਦਾ ਮਹੀਨੇ ਤੋਂ ਉੱਪਰ ਹੋ ਗਿਆ, ਇੱਕ ਮਹੀਨਾ 15 ਕੁ ਦਿਨ ਦੀ ਕਣਕ ਹੋ ਗਈ ਆਹ 826। ਆਹ ਹੋਈ ਆਪਣੀ ਹਲੇ 30 ਕੁ ਦਿਨਾਂ ਦੀ, 29 30 ਕੁ ਦਿਨਾਂ ਦੀ। ਇਹਨੂੰ ਹਲੇ ਪਾਣੀ ਦੀ ਲੋੜ ਤਾਂ ਹੈ ਨਹੀਂ, ਪਰ ਆਪਾਂ ਜਿਹੜਾ ਪਸ਼ਵਾ ਚੱਲ ਰਹੀ ਆ, ਰੋਜ਼ ਜ਼ੋਰਦਾਰ ਪਸ਼ਵਾ ਚੱਲ ਰਹੀ ਆ, ਉਹਦੇ ਕਾਰਨ ਆਪਾਂ ਇਹਦੇ ਵਿੱਚ ਪਾਣੀ ਲਾ ਰਹੇ ਹਾਂ। ਅਤੇ ਕਿਆਰੇ ਜਿਵੇਂ ਤੁਹਾਨੂੰ ਮੈਂ ਅਗਲੇ ਕਲਿੱਪ ਵੀ ਪਾ ਦੂੰਗਾ ਉੱਧਰਲੀ ਪਰਲੇ ਰੇਤਲੇ ਪਾਸੇ ਆਪਾਂ ਭਰਾਵੋ, ਕਿਉਂਕਿ ਰੇਤੇ 'ਚ ਨੱਕਾ ਨਹੀਂ ਖੜ੍ਹਦਾ। ਜਿਵੇਂ ਹੁਣ ਆਪਾਂ ਨੱਕਾ ਖੋਲ੍ਹਿਆ ਤਾਂ ਇੰਨੇ ਦਾ ਇੰਨਾ ਹੀ ਰਹਿ ਜਾਂਦਾ ਨੱਕਾ, ਉੱਥੇ ਨੱਕਾ ਭਰਾਵੋ ਚੌੜਾ ਹੋ ਜਾਂਦਾ ਰੇਤਲੀ ਜ਼ਮੀਨ 'ਚ, ਤਾਂ ਉੱਥੇ ਅਸੀਂ ਅੱਧੇ ਅੱਧੇ ਕਿੱਲੇ ਦੇ ਕਿਆਰੇ ਪਾ ਤੇ, ਜਿਵੇਂ ਇਹਦੇ 'ਚ ਤਿੰਨ ਵੱਟਾਂ ਪਾਈਆਂ ਨੇ, ਬਸ ਉਹਦੇ 'ਚ ਤਾਂ ਇੱਕੇ ਵਿਚਾਲੇ ਨੂੰ ਕੱਢੀ ਵੀ ਆ। ਮਤਲਬ ਤੁਸੀਂ ਅੱਧਾ ਅੱਧਾ ਕਿੱਲਾ ਦੇ ਇੱਕ ਹਿਸਾਬ ਲਾ ਲਓ ਵੀ ਅੱਧਾ ਅੱਧਾ ਕਿੱਲੇ ਦੇ ਖੱਤੇ ਬਣਾਏ ਵੇ ਨੇ। ਅਤੇ ਬਾਕੀ ਚੱਲ ਰਿਹਾ ਉੱਧਰੋਂ ਡਿਸਕੋ ਸਾਡਾ ਪੂਰਾ ਜ਼ੋਰਾਂ ਸ਼ੋਰਾਂ ਦੇ ਲੈਵਲ 'ਤੇ, ਕਿਉਂਕਿ ਜਿਵੇਂ ਆਹ ਦੈੜ ਪਏ ਵੇ ਨੇ ਇੱਥੇ ਸਾਨੂੰ ਡਿਸਕੋ ਕਰਨ ਦੀ ਥੋੜ੍ਹੀ ਲੋੜ ਪੈ ਜਾਂਦੀ ਆ। ਅਤੇ ਬਾਕੀ ਆਪਣਾ ਭਰਾਵੋ ਇਹ ਖੇਤਾਂ ਦੇ ਵਿੱਚ ਆਪਾਂ 01 ਬੀਜ ਲਾਇਆ ਵਾ ਸੀਗਾ। ਉਹ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਟਾਈਮ ਤਾਂ ਲੈ ਲੈਂਦਾ ਉਹ ਪੂਛਾ ਜਿੰਨਾ, ਪਰ ਭਰਾਵੋ ਉਹਦਾ ਝਾੜ ਸੀਗਾ ਜਿਹੜਾ ਉਹ 6.5 ਕੁਆਂਟਲ ਦੇ ਨਜ਼ਦੀਕ ਸੀਗਾ। ਵੀ ਝਾੜ ਤਾਂ ਉਹਦਾ ਪੂਰਾ ਸਿਰੇ ਸੀਗਾ, ਪਰ ਟਾਈਮ ਪੂਛਾ ਜਿੰਨਾ ਲੈ ਜਾਂਦਾ ਸੀਗਾ। ਪਰ ਜਿਵੇਂ ਸਾਨੂੰ ਭੁਲੇਖਾ ਸੀਗਾ ਵੀ ਚੱਲ ਬੱਤਰ ਇਹ 'ਚ ਰਹਿ ਜੂਗੀ, ਪਰ ਭਰਾਵੋ ਉਹਨੇ ਖੁਸ਼ਕ ਕਰਤੀ ਸੀਗੀ ਗਿੱਲ। ਤੇ ਜਿਵੇਂ ਅਸੀਂ ਆਹ ਖੱਤੇ ਦੇ ਵਿੱਚ ਆਪਣੀ ਗਿੱਲ ਘੱਟ ਸੀਗੀ, ਇਹਨਾਂ 'ਚ ਹੈਗੀ ਸੀ ਮਾੜੀ ਮੋਟੀ, ਪਰ ਇਹਦੇ 'ਚ ਜਮਾ ਸੁੱਕੀ ਸੀਗੀ। ਤਾਂ ਅਸੀਂ ਰਿਸਕ ਲੈ ਕੇ ਵੀ ਜੇ ਆਪਾਂ ਇਹਨੂੰ ਛੱਡਦੇ ਹਾਂ ਤਾਂ ਆਹ ਵੀ ਛੱਡਣੇ ਪੈਣਗੇ ਆਪਾਂ ਨੂੰ ਮੋਟਰ ਤੱਕ। ਸਿਰੇ ਵਾਲੀ ਲਾਈਨ ਇਹ 7-8 ਕਿੱਲਿਆਂ ਦੀ ਲਾਈਨ ਆਪਾਂ ਨੂੰ ਦੂਏ ਲੁੱਟ ਆਪਣਾ ਰੌਣੀ ਕਰਨੀ ਪਊਗੀ, ਵੀ ਟਾਈਮ ਖਰਾਬ ਹੋਊਗਾ। ਉਹਦੇ ਕਰਕੇ ਅਸੀਂ ਰਿਸਕ ਜਿਹਾ ਲੈ ਕੇ ਆਪਣਾ ਇਹਦੀ ਬੀਜਤੀ ਕਣਕ, ਪਰ ਪਰਮਾਤਮਾ ਨੇ ਪੂਰਾ ਸਾਥ ਦਿੱਤਾ, ਕਣਕ ਪੂਰੀ ਵਧੀਆ ਨਿਕੜੀ। ਹਲੇ ਵੀ ਕਣਕ ਆਪਣੀ ਪੂਰੀ ਲਾਲੇ ਇਹਦੇ ਪਰ ਆਪਣੇ ਕਾਲੀ ਪਈ ਆ ਹਲੇ, ਪੀਲੀ ਜਿਵੇਂ ਪਰਲੀਆਂ ਕਣਕਾਂ ਪੀਲੀਆਂ ਹੋਈਆਂ ਪਈਆਂ ਨੇ, ਤਾਂ ਕਣਕ ਪੂਰਾ ਜ਼ੋਰ ਮਾਰ ਰਹੀ ਆ ਹਲੇ। ਆ ਹੁਣ ਜਿੱਦੇ ਪਾਣੀ ਲੱਗ ਗਿਆ, ਹੁਣ ਦੇਖਿਓ ਭਰਾਵੋ ਇਹਦੇ ਯੂਰੀਏ ਨਾਲ ਕਿਵੇਂ ਭੱਜੀ ਜਾਊਗੀ ਕਣਕ। ਤੇ ਜੱਟੋ ਇਹ ਆ ਗਿਆ ਆਪਣਾ ਹੀ ਕਣਕ 826 ਦਾ ਬੀਜ, ਆਪਾਂ ਭਿਉਂ ਕੇ ਦਵਾਈ ਲਾ ਕੇ ਇਹਨੂੰ ਫੇਰ ਪਾ ਰਹੇ ਹਾਂ।
ਕਈ ਪਾਈਪ ਲਾਇਆ ਵਾ ਉਰੇ।
ਲੋ ਵੀ ਜ਼ਿਮੀਂਦਾਰੋ ਦੇਖ ਸਕਦੇ ਹੋ ਵੀ ਨੱਕਾ ਨਾ ਖੁਰੇ ਤਾਂ ਉਹਦੇ ਕਰਕੇ ਪੈਪ ਦੇ ਉੱਪਰ ਥੈਲਾ ਲਪੇਟਿਆ ਹੋਇਆ ਵੀ ਪੈਪ ਚੱਕ ਕੇ ਨੱਕਾ ਗਾਹਾਂ ਖੁੱਲ੍ਹ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ
ਬਾਅਦ ਦੇ ਤੇ ਉਰੇ ਥੈਲਾ ਰੱਖ ਕੇ ਮਿੱਟੀ ਰੱਖ ਦੇਣੀ ਆ, ਬੰਦ ਹੋ ਜੂ, ਪਾਣੀ ਸਿੱਧਾ ਅੱਗੇ
ਬੰਦ ਹੋ ਜਾਊਗਾ ਪਾਣੀ ਸਿੱਧਾ ਅੱਗੇ। ਜੇ ਕਿਤੇ ਦੂਏ ਲੁੱਟ ਕਰਦੇ ਆ, ਉਹ ਦੇਖੋ ਜਿਵੇਂ ਨੱਕਾ ਬੰਦ ਕਰਿਆ ਹੋਇਆ, ਜੇ ਨਹੀਂ ਖਾਰ ਪੈਂਦੇ ਭਰਾਵੋ ਤੁਹਾਨੂੰ ਪਤਾ ਹੀ ਆ ਵੀ ਨੱਕਾ ਖੁੱਲ੍ਹਾ ਹੋ ਜਾਂਦਾ।
ਚੱਲਦਾ ਫਿਰ ਖਾਰ ਪੈ ਜਾਂਦਾ ਨਾ, ਫਿਰ ਨੱਕਾ ਹੀ ਨਹੀਂ ਬੰਦ ਹੁੰਦਾ ਚੱਲਦੀ ਮੋਟਰ 'ਚ, ਮੋਟਰ ਬੰਦ ਕਰਨੀ ਪੈ ਜਾਂਦੀ ਆ।
ਸਹੀ ਗੱਲ ਆ। ਤੇ ਹੁਣ ਐਤਕੀ ਤਕਰੀਬਨ ਆਪਾਂ ਅੱਧੇ ਅੱਧੇ ਕਿੱਲੇ ਦੇ ਨੱਕੇ ਕਰਤੇ, ਅੱਧੇ ਅੱਧੇ ਕਿੱਲੇ ਦੇ ਕਿਆਰੇ ਕਰਤੇ।
ਕਿਆ
ਤੇ ਲੋ ਵੀ ਭਰਾਵੋ ਕਰੋ ਚੈੱਕ, 2.5 ਘੰਟੇ 'ਚ ਇੱਕ ਕਿਆਰਾ ਭਰਦਾ।
2.5 ਘੰਟੇ 'ਚ ਭਰਤਾ।
ਵਧੀਆ ਚੱਲ, ਇੱਕ ਵਾਰ ਨੱਕਾ ਲਾ ਕੇ ਬੰਦਾ ਜਿੱਥੇ ਮਰਜ਼ੀ ਜਾਵੇ ਆਪਣਾ 2.5 ਘੰਟੇ ਗੱਲੋਂ ਆ ਕੇ ਦੇਖ ਲੈ। ਪਰ ਲਾਈਟ ਦਾ ਵੀਰੇ ਦੇਖ ਕੇ ਕਰਨਾ ਪੈਂਦਾ ਹਿਸਾਬ ਕਿਤਾਬ, ਜੇ ਕਿਤੇ ਲਾਈਟ ਵਿਚਾਲੇ ਭਾਜੇ ਬੰਦੇ, ਹਾਂ ਵੀ ਇੱਕ ਵਾਰ 'ਚ ਕਿਆਰਾ ਭਰੇ ਉਹਦੇ ਹਿਸਾਬ ਨਾਲ।
ਇਹ ਹੈ ਵੀ ਜੇ ਲਾਈਟ ਘੰਟਾ ਕਰੇਗੀ ਬੰਦੇ ਕਰਨੀ ਪੈਂਦੀ ਆ ਮੋਟਰ ਵੀ, ਹਾਂ ਇੱਕ ਵਾਰ 'ਚ ਭਰੇ।
ਜਿਵੇਂ ਹੁਣ ਅੱਜ
ਕੱਲ 2.5 ਘੰਟੇ ਦੀ ਲਾਈਟ ਰਹਿ ਗਈ ਤੇ ਉਹ ਕਿਆਰਾ ਭਰ ਗਿਆ,
ਬਾਪੇ ਦੇ ਪੂਰਾ ਕਿਆਰਾ ਭਰ ਗਿਆ, ਅੱਜ ਇਹਦੇ ਪਰ ਚਲਾਤੀ, ਹੁਣ ਆਹ ਦੋ ਕਿਆਰੇ ਭਰ ਦੇਣਗੇ, ਇੱਕ ਉਹ ਅਖੀਰਲਾ ਭਰ ਲਾਂਗੇ ਤੇ ਬਾਕੀ ਇੱਕ ਕਿਆਰਾ ਰਹਿ ਜਾਊਗਾ।
ਇੱਕ ਕਿਆਰਾ ਰਹਿ ਜੂਗਾ ਸਾਡੇ
ਭਰਾਵੋ ਨਾਲ ਦੀ ਨਾਲ ਚੱਲ ਰਿਹਾ ਡਿਸਕੋ ਡਾਂਸ, ਇੱਧਰ ਵਿਆਹ ਵੀ ਚੱਲ ਰਿਹਾ ਨਾਲ ਦੀ ਨਾਲ। ਇੱਧਰੋਂ ਮੈਂ ਤੇ ਗੋਬਿੰਦਾ ਸਾਡਾ ਇੱਧਰ ਡਿਸਕੋ ਚੱਲ ਰਿਹਾ, ਜਿੱਥੇ ਜਿੱਥੇ ਘੱਟ ਦਾਣੇ ਜੰਮੇ ਵੀ ਨੇ ਉੱਥੇ ਉੱਥੇ ਡਿਸਕੋ ਚਲਾ ਰਹੇ ਆ ਭਰਾਵੋ, ਤੁਸੀਂ ਦੇਖ ਸਕਦੇ ਹੋ।
ਪਾਣੀ ਦੇ ਵਿੱਚ ਦੇਖੋ ਨਾ ਤੁਹਾਨੂੰ ਜੀ, ਆਹ ਦੇਖੋ,
ਲਓ ਵੀ ਕਰੋ ਚੈੱਕ, ਜਿੱਥੇ ਜਿੱਥੇ ਦੈੜ ਜੇ ਪਏ ਵੇ ਨੇ ਉੱਥੇ ਉੱਥੇ ਢੱਕ ਰਹੇ ਆ ਅਸੀਂ।
ਖਾਸ ਕਰਕੇ ਬੱਟਾਂ ਤੇ ਲਵੇ ਗਿੱਲ ਕੱਟ ਸੀਗਾ, ਕੱਟ ਜੰਮੇ ਆ ਜੀ।
ਉਧਰ ਸਾਡਾ ਲਾਣੇਦਾਰ ਵੀ ਐਨ ਦੇਖ ਰਿਹਾ ਵੀ ਡਿਸਕੋ ਇੱਧਰ ਕੀ ਬਲੌਗ ਦੇ ਵਿੱਚ ਦੂਏ ਲੋਟ ਚੱਲ ਰਿਹਾ।
ਆਹ ਦੇਖ, ਬਸ ਹੁਣ ਚਲੀਏ,
ਜੇ ਨੱਚੀ ਨਾ ਤੂੰ ਸਾਡੇ ਨਾਲ ਗੋਰੀਏ, ਲਹਿੰਗੇ ਤੇ ਸ਼ਰਾਬ ਡੋਲ ਨੂੰ। ਅਸੀਂ ਤਾਂ ਭਰਾਵੋ ਆਪਣੇ ਉੱਪਰ ਦਵਾਈਏ ਡੋਲ ਲਾਂਗੇ, ਵੀ ਤਾਂ ਜ਼ਿਮੀਂਦਾਰ ਬੰਦੇ ਆ। ਆ ਜਾ ਵੀ ਗੋਬਿੰਦਿਆ।
ਚਲੋ ਜੀ ਫਿਰ।
ਨੀ ਕਰੀ ਰੇ ਸੋਹਣੀਏ, ਸਾਡੀ ਰੇਲ ਗੱਡੀ ਆਈ ਆ। ਆ ਵੀ ਰੇਲ ਗੱਡੀ ਭਰਾਵੋ, ਜਾਂ ਰੇਹ ਪਾਵਾਂਗੇ ਅਸੀਂ ਦੂਜਾ ਜਾਂ ਤੀਜਾ, ਫੇਰ ਦਿਖਾਵਾਂਗੇ ਤੁਹਾਨੂੰ ਰੇਲ ਗੱਡੀ। ਆਪਣੀਆਂ ਰੇਲ ਗੱਡੀ ਵਾਲੀਆਂ ਵੀਡੀਓ ਬਹੁਤ ਚੱਲੀਆਂ ਨੇ, ਹੱਥਾਂ 'ਚ ਝੋਲੀਆਂ ਹੁੰਦੀਆਂ ਨੇ ਤੇ ਲਾਈਨ 'ਚ ਵੱਟਾਂ ਵੱਟੋ ਵੱਟ ਸਾਡੇ ਬੰਦੇ ਹੁੰਦੇ ਨੇ ਘੱਟੋ ਘੱਟ 7-8 ਜਣੇ, ਤੇ ਉਹ ਬਹੁਤ ਪਸੰਦ ਕਰਦੇ ਆ ਭਰਾਵੋ ਵੀਡੀਓ ਲੋਕ। ਲੋ ਵੀ ਜੱਟੋ, ਨਾਲ ਦੀ ਨਾਲ ਚੱਲ ਪਿਆ ਰੇਹ ਦਾ ਘਰਾਟ। ਐਤਕੀ ਤਾਂ ਹੁਣ ਤਾਂ ਇਹ ਵੀ ਪਹਿਲਾਂ DAP ਕੀਮਤੀ ਹੋਇਆ ਪਿਆ ਸੀਗਾ, DAP ਦਾ ਤਾਂ ਲੱਗ ਗਿਆ ਜ਼ੋਰ, ਕਣਕਾਂ ਕੁਣਕਾਂ ਬੀਜ ਗਈਆਂ ਤੇ ਹੁਣ ਇਹਦੀ ਬਾਈ ਬਹੁਤ ਮੰਗ ਪੈ ਗਈ। ਹੁਣ ਜੇ ਕਿਤੇ ਆਪਾਂ ਸੈਕਟਰੀ ਮਿਨੀ ਸੈਕਟਰੀਏਟ ਕੋਲ ਵਗ ਜਾਈਏ ਨਾ, ਇਹਦੇ ਕੋਲ ਆਪਣਾ ਸੈਕਟਰੀ 'ਚ ਸੁਸਾਇਟੀ 'ਚ, ਤਾਂ ਉਹਦਾ ਕਹਿ ਦਿੰਦੇ ਆ ਭਾਈ ਹਲੇ ਰੈਕ ਨਹੀਂ ਲੱਗਿਆ, ਹਲੇ ਆਹ ਨਹੀਂ ਲੱਗਿਆ। ਯੂਰੀਏ ਦੀ ਬਹੁਤ ਡਿਮਾਂਡ ਪੈ ਗਈ ਕਿਉਂਕਿ ਸ਼ਾਰਟੇਜ ਪੈ ਗਈ ਯੂਰੀਏ ਦੀ। ਆਪਾਂ ਤਾਂ ਆਪਣਾ ਸਟਾਕ ਪਹਿਲਾਂ ਹੀ 150 ਕੱਟਾ ਅੰਦਰ ਲਿਆ ਕੇ ਰੱਖ ਲਿਆ ਸੀਗਾ ਤੇ ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ। ਤੇ ਚੱਲ ਰਿਹਾ ਨਾਲ ਦੀ ਨਾਲ ਬਰੀਕ ਰੇਹ ਬਾਈ ਇਹ, ਆਪਾਂ ਤਾਂ ਆਹ ਰੇਹ ਪਾਉਂਦੇ ਹੁੰਦੇ ਆ। ਜੇ ਕਿਤੇ ਸੰਕੋਰ 'ਚ ਲਾ ਕੇ ਪਾਉਣੀ ਹੋਵੇ ਤਾਂ ਵੀ ਇਹਦੇ ਬਾਰੇ ਆਹੀ ਬਰੀਕ ਰੇਹ ਪਾਉਂਦੇ ਹੁੰਦੇ ਆ। ਤੇ ਸੰਕੋਰ ਵਾਲੇ ਦੀ ਵੀ ਤੁਹਾਨੂੰ ਦਿਖਾਵਾਂਗੇ ਭਰਾਵੋ, ਅਗਲੀ ਵੀਡੀਓ ਆਪਾਂ ਬਣਾਵਾਂਗੇ ਸੰਕੋਰ ਤੇ ਅਵਕੀਰਾ। ਪਹਿਲਾਂ ਸੰਕੋਰ ਜਿਨ੍ਹਾਂ 'ਚ ਆਪਾਂ ਅਵਕੀਰਾ ਨਹੀਂ ਕਰੀ ਹੈਗੀ, ਬੰਕਰ ਨਹੀਂ ਕਰੀ, ਤਾਂ ਉਹਨਾਂ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਾਂਗੇ ਸੰਕੋਰ ਪਾ ਕੇ ਵੀ ਆਪਾਂ ਸੰਕੋਰ ਕਿੰਨੇ ਗ੍ਰਾਮ ਪਾਉਂਦੇ ਆ, ਕਿੰਨੇ ਉਹ ਵੀ 4.75 ਕਿੱਲੇ ਵਾਲੀ 'ਚ ਕਿੰਨੀ ਸੰਕੋਰ ਪੈਣੀ ਆ, 6.25 ਵਾਲੀ 'ਚ ਕਿੰਨੀ ਸੰਕੋਰ ਪੈਣੀ ਆ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਤੇ ਬਾਕੀ ਆਹ ਕਣਕ 'ਚ ਤੇ ਜਿਹੜੀ ਕਣਕ ਅਵਕੀਰਾ ਤੇ ਬੰਕਰ ਕਰੀ ਆ ਉਹਦੇ 'ਚ ਵੀ ਫਰਕ ਦਿਖਾਵਾਂਗੇ, ਉਹ ਵੀ ਵੀਡੀਓ ਪਾਉਂਗਾ ਕੱਲ੍ਹ ਪਰਸੋਂ ਨੂੰ ਬਾਈ, ਉਹ ਵੀ ਵੀਡੀਓ ਪਾ ਦੂੰਗਾ। ਤੇ ਤੁਸੀਂ ਆਹ ਦੇਖ ਸਕਦੇ ਹੋ ਅੱਜ। ਤੇ ਚੈਨਲ ਨੂੰ ਕਰ ਲਓ ਸਪੋਰਟ, ਪੂਰਾ ਦੱਬ ਕੇ ਸਪੋਰਟ ਕਰ ਦਿਓ, ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਤੇ ਭਰਾਵੋ ਬਾਕੀ ਤੁਹਾਨੂੰ ਆਪਾਂ ਆਪਣੇ ਬੂਟੇ ਦਿਖਾਉਂਦੇ ਹਾਂ। ਐਤਕੀ ਮੈਂ ਆਪਣੇ ਜਨਮ ਦਿਨ ਵਾਲੇ ਦਿਨ ਲਾਏ ਸੀਗੇ ਤਕਰੀਬਨ 65 ਤੋਂ 70 ਬੂਟੇ ਤੇ ਵਧੀਆ ਚੱਲ ਰਹੇ ਨੇ। ਦੋ ਤਿੰਨ ਕੁ ਸੁੱਕੇ ਨੇ, ਦੋ ਕੁ ਮੈਨੂੰ ਲੱਗਦਾ ਜਿਹੜੇ ਆਪਣੇ ਹੁੰਦੇ ਨੇ ਖਰਬੂਜੇ ਜਿਹੇ ਉਹਦੇ ਸੁੱਕੇ ਨੇ, ਤੇ ਬਾਕੀ ਬਾਈ ਸਾਰੇ ਚੱਲ ਰਹੇ ਨੇ। ਉਹ ਲੀਚੀ ਇੱਧਰ ਲੱਗਿਆ ਵਾ, ਆਹ ਲੀਚੀ ਆ ਬਾਈ, ਤੇ ਇੱਧਰਲੇ ਪਾਸੇ ਅੰਬ, ਜਾਮਣ, ਤੇ ਇੱਕ ਇੱਥੇ ਚਕਰੇਸ਼ੀਆ ਲਾਇਆ ਵਾ ਸੀਗਾ, ਉਹ ਸੁੱਕ ਗਿਆ ਤਾਂ ਉਹਦਾ ਅਸੀਂ ਟੋਆ ਭਰਤਾ। ਤੇ ਬਾਈ ਵਧੀਆ ਮਾਲਕ ਦੀ ਕਿਰਪਾ ਇਹਨਾਂ ਨਾਲੇ ਹਰੇ ਬਾਈ ਨਾਲੇ ਆਪਾਂ ਜੀ ਰਹੇ ਹਾਂ। ਆਕਸੀਜਨ ਆਪਾਂ ਨੂੰ ਇਹੀ ਦਿੰਦੇ ਆ, ਤੰਦਰੁਸਤੀ ਇਹੀ ਬਖਸ਼ਦੇ ਆ। ਤੇ ਬੂਟੇ ਵੱਧ ਤੋਂ ਵੱਧ ਲਾਇਆ ਕਰੋ, ਆਪਾਂ ਨੂੰ ਤਾਂ ਆਪਣੇ ਭਾਈ ਸ਼ੌਂਕ ਆ, ਆਪਾਂ ਤਾਂ ਬੂਟੇ ਜੇ ਲਾਈ ਜਾਂਦੇ ਆ ਵਧੀਆ। ਤੇ ਰੌਣਕ ਭਰਾ ਕਰਤਾ ਆਪਾਂ ਆਪਣਾ ਦੈੜਾ, ਉਹ ਲਾਏ ਵੇ ਨੇ। ਗੋਬਿੰਦੇ ਨੇ ਭਰ ਲਈ 15 ਕਿਲੋ ਝੋਲੀ। ਕਿੰਨੇ ਵਿੱਘੇ 'ਚ ਪਾਏਗਾ?
ਇਹ ਹੋਊਗਾ ਕੀ ਕਹਿੰਦਾ ਇੱਕ ਵਿੱਘੇ ਚ।
ਇੱਕ ਵਿੱਘੇ 'ਚ ਤਕਰੀਬਨ 10 ਕੁ ਕਿਲੋ ਬਾਈ ਇੱਕ ਵਿੱਘੇ 'ਚ ਪੈ ਜਾਂਦਾ। ਤੇ ਚੱਕੋ ਵੀ। ਲੋ ਵੀ ਜੱਟੋ ਲੱਗਿਆ ਰੇਹ ਪਾਉਣ ਤੇ ਆਸਤਰ ਸ਼ਾਸਤਰ ਭਰਾਵੋ ਆਪਾਂ ਚੱਕ ਲਏ।
ਗੋਬਿੰਦੇ, ਡਿਸਕੋ ਚੱਲ ਰਿਹਾ ਰਾਤ ਨੂੰ 6 ਵਜੇ, ਕਹਿੰਦੇ ਦਿਖਦਾ ਮੇਰੇ ਵੀਰੋ ਕੁਝ ਹੈ ਨਹੀਂ, ਪਰ ਥੋੜਾ ਡਿਸਕੋ ਉਵੇਂ ਹੀ ਚੱਲ ਰਿਹਾ ਵੀ ਜੇ ਕਿਤੇ ਸਵੇਰੇ ਛਿੱਟਾ ਦਿੰਦੇ ਤਾਂ ਪਾਣੀ ਖਾ ਜਾਂਦੀ।